ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਫਿਰ ਆਏ ਹਾਂ Balaji steel furniture showroom Phagwara ਦੇ ਵਿੱਚ, ਤੇ ਇੱਥੋਂ ਤੁਸੀਂ ਹਰ ਤਰ੍ਹਾਂ ਦਾ ਫਰਨੀਚਰ ਪਰਚੇਸ ਕਰ ਸਕਦੇ ਆ ਤੇ ਇੱਥੋਂ ਤੁਸੀਂ ਆਰਡਰ ਤੇ ਵੀ ਫਰਨੀਚਰ ਬਣਵਾ ਸਕਦੇ ਆ। ਤੇ ਆਜੋ ਤੁਹਾਨੂੰ ਲੈ ਕੇ ਚੱਲਦੇ ਹਾਂ ਬਾਲਾਜੀ ਫਰਨੀਚਰ ਸ਼ੋਰੂਮ ਦੇ ਅੰਦਰ।
ਸਤਿ ਸ਼੍ਰੀ ਅਕਾਲ ਸਰ।
ਹਾਂਜੀ, ਸਤਿ ਸ਼੍ਰੀ ਅਕਾਲ ਮੈਮ, ਤੁਹਾਡਾ ਬਹੁਤ ਬਹੁਤ ਨਿੱਘਾ ਸਵਾਗਤ ਹੈ। ਤੁਹਾਨੂੰ ਮੈਂ ਦੱਸਣਾ ਚਾਹੁੰਦਾ ਹੈਗਾ, ਦੇਖੋ ਅਸੀਂ ਅਸੀਂ ਆਪ- ਅਸੀਂ ਨਾ ਦੇਖੋ ਡੀਕੋ ਪੋਲਿਸ਼ ਕਰਦੇ ਹਾਂ, ਸਨਮੈਕਾ ਜੇ ਲਾ ਲਈਏ ਨਾ ਮੈਡਮ, ਪੰਤਾਲੀ ਸੌ ਰੁਪਏ ਦਾ ਸਿੱਧਾ ਹੀ ਫਰਕ ਪੈਂਦਾ, ਠੀਕ ਹੈ ਨਾ?
ਹਾਂਜੀ
ਉਹ ਤਾਂ ਜਿੰਨਾ ਵੀ ਖਰਚਾ ਆਂਦਾ, ਪੰਤਾਲੀ ਸੌ ਰੁਪਇਆ ਮਾਈਨਸ ਕਰ ਲਓ। ਜੇ ਅਠਾਰਾਂ ਹਜ਼ਾਰ ਦਾ ਬੈੱਡ ਆ ਤਾਂ ਉਹ 'ਚੋਂ ਪੰਤਾਲੀ ਸੌ ਰੁਪਏ ਰਹਿ ਗਿਆ ਸਾਢੇ ਤੇਰਾਂ ਹਜ਼ਾਰ ਰੁਪਏ ਦਾ। ਸਾਢੇ ਤੇਰਾਂ ਹਜ਼ਾਰ ਦੇ ਵਿੱਚ ਜੇ ਪੋਪੂਲਰ, ਅਸੀਂ ਤਾਂ ਪੋਪੂਲਰ ਦਾ ਬੈੱਡ ਲਾਉਂਦੇ ਆ, ਲੋਕੀ ਤਾਂ ਦੋ ਸੌ ਦੀ ਪਲਾਈ ਲਾਉਂਦੇ ਆ, ਅੱਧੀ ਦੀ ਅੱਧੀ ਦੀ ਪਲਾਈ ਲਾ ਕੇ ਉਹ ਦੋ ਸੌ ਦੀ ਦਿਖਾਉਂਦੇ ਆ, ਉਹ ਤਾਂ ਹੀ ਦਸ ਦਸ ਹਜ਼ਾਰ ਦਾ ਬੈੱਡ ਦਿੰਦੇ ਆ ਤੇ ਉਹ ਜਬੜਾ ਲਾ ਕੇ ਦਿੰਦੇ ਆ।
ਜੀ ਜੀ ਜੀ
ਆਹ ਦੇਖੋ, ਤੁਹਾਨੂੰ ਮੈਂ ਦਿਖਾਉਣਾ, ਮੇਰਾ ਇਹ ਸ਼ੋਰੂਮ ਖੋਲੀ ਹੋਣ ਦਾ ਮਤਲਬ ਹੀ ਇਹ ਆ ਕਿ ਮੈਂ ਕੁਆਲਿਟੀ ਵੇਚਦਾ। ਆਹ ਦੇਖੋ, ਪੂਰਾ ਪੌਣੀ ਐਮ ਐਮ ਦਾ ਬੋਰਡ ਲੱਗਾ ਹੋਇਆ, ਥੱਲੇ ਅੱਧੀ ਦੀ ਆ ਪਲਾਈ ਲੱਗੀ ਹੋਈ ਆ, ਦੋ ਸਪੋਰਟ ਲੱਗਿਆ, ਪੂਰਾ ਪੌਣੀ ਦਾ ਹੈਗਾ।
ਠੀਕ ਹੈ। ਹਾਂਜੀ ਸਰ, ਜੋ ਅਸੀਂ ਦੀਵਾਲੀ ਤੇ ਵੀਡੀਓ ਪਾਈ ਸੀ ਤੇ ਉਹਦਾ ਜੋ ਰਿਸਪੌਂਸ ਸੀਗਾ, ਉਹ ਤੁਹਾਨੂੰ ਕਿਸ ਤਰ੍ਹਾਂ ਦਾ ਮਿਲਿਆ?
ਮੈਮ, ਕਹਿੰਦੇ ਨਾ ਜਿੱਦਾਂ ਸੋਨੇ ਤੇ ਸੁਹਾਗਾ ਹੁੰਦਾ, ਉਹ ਮਤਲਬ ਕਿ ਆਪਣਾ ਦੀਵਾਲੀ ਤੋਂ ਤਿੰਨ ਦਿਨ ਪਹਿਲਾਂ ਤੁਹਾਡੀ ਜਿਹੜੀ ਵੀਡੀਓ ਤੁਸੀਂ ਪਾਈ ਸੀਗੀ ਚੈਨਲ ਤੇ, ਉਹਦੇ ਨਾਲ ਮੈਨੂੰ ਇਹ ਤੋਂ ਜ਼ਿਆਦਾ ਸਪੋਰਟ ਹੋਰ ਜ਼ਿਆਦਾ ਮਿਲੀ ਆ।
ਹਾਂਜੀ ਹਾਂਜੀ ਠੀਕ ਹੈ।
ਮਤਲਬ ਕਿ ਹਲੇ ਤੱਕ ਦੇਖੋ, ਮਤਲਬ ਕਿ ਉਹੀ ਚੀਜ਼ ਚੱਲੀ ਆ ਜਾ ਰਹੀ ਆ।
ਹਾਂਜੀ
ਲੋਕਾਂ ਨੇ ਤਾਂ ਪਤਾ ਨਹੀਂ ਕਿੰਨੀਆਂ ਵੀਡੀਓ ਵਾਰ-ਵਾਰ ਪਾਈਆਂ ਹੋਣੀਆਂ ਨਾ, ਅਸੀਂ ਤਾਂ ਮਤਲਬ ਕਿ ਉਹ ਵੀਡੀਓ ਤੋਂ ਬਾਅਦ ਕੋਈ ਵੀਡੀਓ ਪਾਈ ਨਹੀਂ ਹੈਗੀ।
ਹਾਂਜੀ
ਆ ਤੁਹਾਡੇ ਸਾਹਮਣੇ ਆ, ਲੋਕਾਂ ਦੇ ਸ਼ੋਰੂਮ ਭਰੇ ਸ਼ੋਰੂਮ ਆ, ਲੋਕਾਂ ਦੇ ਭਰੇ ਸ਼ੋਰੂਮ ਆ, ਤੁਹਾਡੇ ਸਾਹਮਣੇ ਦੇਖ ਲਓ ਕਿ ਸਾਡੇ ਸ਼ੋਰੂਮ ਕੋਈ ਨਹੀਂ।
ਹਾਂਜੀ
ਆ ਦੇਖੋ ਤੁਹਾਡੇ ਸਾਹਮਣੇ ਆ, ਆ ਕਿੰਨੇ ਦੋ ਤਿੰਨ ਬੈੱਡ ਪਏ, ਉਹ ਉਹ ਵੀ ਬੁੱਕ ਆ।
ਹਾਂਜੀ ਜਦੋਂ ਅਸੀਂ ਦੀਵਾਲੀ ਤੇ ਵੀਡੀਓ ਬਣਾਈ ਸੀਗੀ, ਉਸ ਵੀਡੀਓ ਦੇ ਵਿੱਚ ਤੁਸੀਂ ਪੂਰਾ ਦੇਖ ਸਕਦੇ ਆ, ਉਸ ਵੀਡੀਓ ਸਾਰਾ ਹੀ ਜੋ ਰੂਮ ਹੈਗਾ ਆ ਫਰਨੀਚਰ ਦੇ ਨਾਲ ਸਾਰਾ ਮਤਲਬ ਕਿ ਭਰਿਆ ਸੀਗਾ, ਤੇ ਹੁਣ ਤੁਸੀਂ ਦੇਖ ਸਕਦੇ ਆ ਪ੍ਰੋਪਰ ਖਾਲੀ ਹੋ ਚੁੱਕਾ ਆ ਤੇ ਕੁਛ ਹੀ ਬੈੱਡ ਮਤਲਬ ਕਿ ਰਹਿ ਗਏ ਨੇ, ਤੇ ਬਾਕੀ ਜੋ ਸਾਰਾ ਸਟਾਕ ਸੀਗਾ ਇਹਨਾਂ ਦਾ ਕਲੀਅਰ ਹੋ ਗਿਆ।
ਅਸੀਂ ਮੈਂ ਵੀ ਬਹੁਤ ਧੋਖੇ ਖਾਦੇ, ਜਿੱਦਾਂ ਅੱਜ ਕੱਲ੍ਹ ਲੋਕੀ ਮੈਮ ਵੀਡੀਓ ਬਣਾ ਕੇ ਜਾਂਦੇ। ਮੈਂ ਹੁਣ ਜਿੱਦਾਂ ਤੁਸੀਂ ਆ, ਤੁਸੀਂ ਇੱਕ ਸੱਚੀ ਮੁੱਚੀ ਵੀਡੀਓ ਬਣਾਉਂਦੇ ਆ, ਠੀਕ ਹੈ ਨਾ?
ਹਾਂਜੀ
ਕਈ ਲੋਕੀ ਕੀ ਕਰਦੇ ਕਿ ਉਹਨਾਂ ਦੇ ਅੱਜ ਕੱਲ੍ਹ ਫੋਲੋਵਰ ਜ਼ਿਆਦਾ ਹੋ ਗਏ ਜਾਂ ਕੁਛ ਹੋ ਗਿਆ, ਉਹ ਵੀਡੀਓ ਪਾ ਕੇ ਚੱਲ ਜਾਂਦੇ, ਉਹਨਾਂ ਨੂੰ ਤਾਂ ਆਪਣੇ ਪੈਸੇ ਕਮਾ ਕੇ ਚੱਲ ਗਏ, ਉਹਨਾਂ ਨੂੰ ਪੈਸੇ ਨਾ
ਹਾਂਜੀ ਉਹਨਾਂ ਨੂੰ ਪੈਸਿਆਂ ਨਾਲ ਮਤਲਬ। ਹਾਂਜੀ, ਇਹ ਵੀ ਗੱਲ ਹੈਗੀ ਆ ਕਿ ਤੁਸੀਂ ਮੇਰੇ ਚੈਨਲ ਤੇ ਜਿਹੜੀ ਵੀ ਵੀਡੀਓ ਦੇਖੋਗੇ, ਮੈਂ ਇੱਕ ਟਰਸਟਡ ਸ਼ਾਪਕੀਪਰ ਦੀ ਵੀ ਵੀਡੀਓ ਅਪਲੋਡ ਕਰਦੀ ਹਾਂ। ਤੋਂ ਵਧੀਆ ਗੱਲ ਕਿ ਕੁਆਲਿਟੀ ਹੈ ਫਰਨੀਚਰ ਦੇ ਵਿੱਚ, ਤੇ ਇਸ ਲਈ ਅਸੀਂ ਦੁਬਾਰਾ ਇਹਨਾਂ ਦੀ ਵੀਡੀਓ ਸ਼ੂਟ ਕਰਨ ਆਏ ਆ।
ਸਾਹਮਣੇ ਆ, ਤੁਸੀਂ ਪੂਰਾ ਇਹਨੂੰ ਸ਼ੋਰੂਮ ਘੁਮਾ ਕੇ ਦੇਖ ਲਓ ਕੀ ਸਾਡੀ ਆ, ਮਤਲਬ ਕਿ ਤੇ ਦੇਖੋ ਰਾਤ ਦਿਨ ਫੈਕਟਰੀ ਚੱਲਦੀ ਹੈ ਮੈਡਮ।
ਹਾਂਜੀ ਹਾਂਜੀ
ਜ਼ਰੂਰੀ ਮੈਡਮ ਮੇਰੀ ਇੱਕ ਬੇ- ਬੇਨਤੀ ਆ ਕਿ ਸਾਨੂੰ ਕਾਰਪੈਂਟਰ, ਪੋਲਿਸ਼ਮੈਨ, ਮਤਲਬ ਕਿ ਸੋਫੇ ਵਾਲੇ, ਮਤਲਬ ਕਿ ਸਾਨੂੰ ਹੋਰ ਵਰਕਰਾਂ ਦੀ ਲੋੜ ਹੈਗੀ ਆ।
ਠੀਕ ਹੈ।
ਜੇ ਕੋਈ ਕੰਪਿਊਟਰ ਤੇ ਕੋਈ, ਜੇ ਕੋਈ ਲੇਡੀਜ਼ ਨੇ ਕੰਮ ਕਰਨਾ ਹੈਗਾ, ਜੇ ਉਹ ਤੋਂ ਆਪਣੀ ਐਕਟ- ਐਕਟਿਵਾ ਹੈਗੀ ਆ, ਉਹੀ ਇੱਥੇ ਆ ਸਕਦੀ ਕੁੜੀ ਜਾਂ ਮੁੰਡਾ, ਕੋਈ ਕੰਪਿਊਟਰ ਬਾਰੇ ਪੂਰੀ ਨੌਲੇਜ ਆ, ਸਾਨੂੰ ਚਾਹੀਦਾ, ਇੱਥੇ ਲੋੜ ਆ।
ਹੂੰ ਹੂੰ
ਠੀਕ ਹੈ ਜੀ। ਤਾਂ ਸਾਨੂੰ ਸੋਫੇ ਜਾਂ ਬੈੱਡ ਉਹਨਾਂ ਦੇ ਵੀ ਸਾਨੂੰ ਲੋੜ ਆ, ਕਿਉਂਕਿ ਸਾਡੇ ਕੋਲ ਆਰਡਰ ਬਹੁਤ ਆਏ ਹੋਏ ਆ, ਸਾਡੇ ਕੋਲ ਭੁਗਤਾਨ ਨਹੀਂ ਹੋ ਰਿਹਾ। ਬਾਕੀ ਦੂਜੀ ਗੱਲ ਇਹ ਆ, ਜੇ ਅਸੀਂ ਨਾ ਪੈਸੇ ਕਮਾਣੇ ਹੁੰਦੇ, ਅਸੀਂ ਬਾਹਰੋਂ ਵੀ ਲਿਆ ਕੇ ਹਾਇਰ ਕਰ ਸਕਦੇ ਸੀਗੇ, ਬਟ ਉਹਦੇ ਵਿੱਚ ਇਹ ਹੁੰਦਾ ਕਿ ਉਹਦੀ ਉਹਦੀ ਗਰੰਟੀ ਚੱਕੂਗਾ ਕੌਣ?
ਹਾਂਜੀ, ਠੀਕ ਹੈ।
ਇਹ ਨਾ ਤੁਹਾਡਾ ਜਿਹੜਾ ਸ਼ੋਰੂਮ ਖਾਲੀ ਆ, ਇਹ ਕਾਰਨ ਇਹੀ ਆ ਕਿ ਅਸੀਂ ਵਧੀਆ ਕੁਆਲਿਟੀ ਦਿੰਦੇ ਆ।
ਕਾਲ।
ਸ਼ਗਨ ਸਕੀਮ ਦਾ ਅਸੀਂ ਮਤਲਬ ਕਿ ਜਿਹੜਾ ਲਾਇਆ ਹੈਗਾ, ਉਹਦੇ ਵਿੱਚ ਅਸੀਂ ਬੈੱਡ, ਸੋਫਾ, ਅਲਮਾਰੀ, ਸੈਂਟਰ ਟੇਬਲ, ਗੱਦੇ, ਡਰੈਸਿੰਗ ਟੇਬਲ ਔਰ ਪਾਰਲਰ। ਸਾਡੀ ਇੱਕ ਬੇਨਤੀ ਇਹ ਇਹ ਆ ਕਿ ਅਸੀਂ ਬਿਨਾਂ ਕਾਰਡ ਤੋਂ ਸਮਾਨ ਨਹੀਂ ਦੇਣਾ। ਸਾਨੂੰ ਕਾਰਡ ਦਊਂਗੇ ਤਾਂ ਤਾਂ ਨਹੀਂ ਤਾਂ ਨਹੀਂ, ਕਿਉਂਕਿ ਇਹ ਪੈਸੇ ਸਾਡੇ ਉਹ ਪੱਲਿਓਂ ਪੈਂਦੇ ਆ। ਇਸ ਕਰਕੇ ਨਾ ਅਸੀਂ ਕੋਈ ਵਪਾਰ ਨਹੀਂ ਕਰਦੇ ਪਏ ਕਿ ਸ਼ਗਨ ਸਕੀਮ ਦੇ ਵਿੱਚ।
ਹਾਂਜੀ।
ਚੈਨਲ ਜਿਹੜਾ ਨਾ ਮੈਂ ਆਪਣਾ ਵੀਡੀਓ 'ਚ ਤੁਹਾਨੂੰ ਬੋਲੂੰਗਾ, ਉਹਦੇ ਵਿੱਚ ਮੈਂ ਤੁਹਾਨੂੰ ਨਾ ਇੱਕ ਇੱਕ ਚੀਜ਼ ਦੱਸੂੰਗਾ ਕਿ ਕਸਟਮਰ ਦੁਕਾਨਦਾਰ ਕਿੱਦਾਂ ਕਿੱਦਾਂ ਕਿਹੜੀ ਕਿਹੜੀ ਚੀਜ਼ ਤੋਂ ਹੇਰਾਫੇਰੀ ਕਰਦੇ ਆ। ਮੈਂ ਉਹ ਚੀਜ਼ਾਂ ਬਣਾ ਬਣਾ ਕੇ ਦੱਸਣੀਆਂ ਕਿ ਆਹ ਜੀ ਪਝੱਤਰ ਸੌ ਰੁਪਏ 'ਚ ਸੋਫਾ ਬਣਦਾ, ਆਹ ਆਹ ਦਸ ਅੱਠ ਹਜ਼ਾਰ 'ਚ ਬੈੱਡ ਬਣਦਾ। ਮੈਂ ਵੀਡੀਓ ਉਹ ਅਪਲੋਡ ਕਰਨੀ ਆ ਕਿ ਲੋਕਾਂ ਨੂੰ ਮੈਂ ਜਾਗਰੂਕ ਕਰਨਾ। ਇਹ ਵੀ ਬਹੁਤ ਵੱਡਾ ਰੈਕਟ ਚੱਲਦਾ ਪਿਆ
ਸ਼ਗਨ ਸਕੀਮ ਹੈਗੀ ਆ ਇਹਨਾਂ ਦੇ ਕੋਲ, ਬਾਰਾਂ ਮਹੀਨੇ ਰਹਿੰਦੀ ਹੈਗੀ ਆ। ਜਦੋਂ ਵੀ ਆਣਾ ਹੈਗਾ ਆ ਸ਼ਗਨ ਸਕੀਮ ਦਾ ਸਮਾਨ ਪਰਚੇਸ ਕਰਨ, ਤੁਸੀਂ ਵਿਦ ਕਾਰਡ ਇਹਨਾਂ ਦੇ ਕੋਲ ਲੈ ਕੇ ਆਣਾ ਹੈਗਾ, ਇਹ ਆਫਰ ਤਾਂ ਹੀ ਤੁਹਾਨੂੰ ਮਿਲੇਗੀ ਜੀ। ਇਹ ਇਹਨਾਂ ਦੀ ਫੈਕਟਰੀ ਹੈਗੀ ਹੈ ਜਿੱਥੇ ਇਹਨਾਂ ਦਾ ਜੋ ਫਰਨੀਚਰ ਹੈਗਾ ਉਹ ਤਿਆਰ ਹੁੰਦਾ ਹੈਗਾ ਆ। ਉਹਦੇ ਬਾਰੇ ਵੀ ਤੁਹਾਨੂੰ ਪੂਰੀ ਜਾਣਕਾਰੀ ਦਵਾਂਗੇ।
ਕਿ ਕਸਟਮਰ ਆ ਨਾ, ਆ ਕੇ ਫੈਕਟਰੀ ਆਵੇ, ਮਾਲ ਦੇਖੇ, ਫਿਰ ਉਹ ਅਗਲਾ ਕੰਮ ਸ਼ੁਰੂ ਕਰੇ।
ਹਾਂਜੀ ਹਾਂਜੀ
ਇਹ ਤਾਂ
ਹਾਂ, ਲਾਈਵ ਦੇਖ ਸਕਦੇ ਆ ਵੀਡੀਓ ਦੇ ਵਿੱਚ। ਇਹ ਤਾਂ ਹੀ ਕਰਕੇ ਅਸੀਂ ਤੁਹਾਨੂੰ ਫੈਕਟਰੀ ਦਿਖਾਉਣ ਲੱਗੇ ਆ, ਤਰ੍ਹਾਂ ਦੇ ਮਤਲਬ ਕਿ ਫਰਨੀਚਰ ਤਿਆਰ ਕਰਦੇ ਨੇ।
ਬਾਕੀ ਮੈਮ ਆ ਸਾਡਾ ਵਰਕਰ ਆ, ਫੋਰਮੈਨ ਆ ਸਾਡਾ, ਇਹ ਤੁਹਾਨੂੰ ਪੂਰੀ ਗੱਲ ਦੱਸ ਸਕਦਾ।
ਹਾਂਜੀ ਜੀ,
ਪਹਿਲਾਂ ਜੀ ਤੁਹਾਨੂੰ ਸਾਰਿਆਂ ਨੂੰ ਰਵਿਦਾਸ ਮਹਾਰਾਜ ਦੇ ਗੁਰਪੁਰਬ ਦੀਆਂ ਤੁਹਾਨੂੰ ਲੱਖ ਲੱਖ ਵਧਾਈਆਂ ਬਾਲਾਜੀ ਫਰਨੀਚਰ ਵਾਲਿਆਂ ਵੱਲੋਂ।
ਠੀਕ ਹੈ।
ਅਸੀਂ ਜੀ ਫਰਨੀਚਰ ਤਿਆਰ ਕਰਦੇ ਆ, ਦੇਖੋ ਜਿਹੜਾ ਬੋਰਡ ਲਾਉਂਦੇ ਆ ਅਸੀਂ ਪਪੂਲਰ ਦਾ ਲਾਉਂਦੇ ਆ, ਉੱਨੀ ਐਮ ਐਮ ਬੋਰਡ ਹੈ ਜੀ।
ਹਾਂਜੀ, ਠੀਕ ਹੈ।
ਜਿਹੜੇ ਆਹ ਸਾਈਡ ਲਾਉਂਦੇ ਆ ਵੀ ਉੱਨੀ ਐਮ ਐਮ ਆ, ਥੱਲੇ ਲਾਉਂਦੇ ਅਸੀਂ ਬਾਰਾਂ ਐਮ ਐਮ ਅੱਧੀ ਦੀ ਪਲਾਈ, ਠੀਕ ਹੈ ਜੀ।
ਹਾਂਜੀ
ਥੱਲੇ ਸਪੋਰਟ ਪਾ ਕੇ ਲਾਉਂਦੇ ਆ। ਤੇ ਜਿਹੜਾ ਆਹ ਬੋਰਡ ਲਾਉਂਦੇ ਆ, ਆਪਣੇ ਛੇ ਚਾਰ ਦੇ ਬੋਰਡ ਲੱਗਦੇ ਆ, ਦੋ ਪੀਸ ਲੱਗਦੇ ਆ ਸਾਈਡਾਂ ਨੂੰ, ਛੇ ਤਿੰਨ ਦੇ ਡਾਲੇ ਲੱਗਦੇ ਆ ਉੱਤੇ, ਦੋ ਉਹ ਲੱਗ ਜਾਂਦੇ ਆ, ਫਿਰ ਸਪੋਰਟਾਂ ਪੈਂਦੀਆਂ ਵਾ, ਫਿਰ ਪਾਵੇ ਲੱਗਦੇ ਆ, ਠੀਕ ਹੈ ਜੀ।
ਹਾਂਜੀ, ਠੀਕ ਹੈ। ਹਾਂਜੀ ਜੀ। ਹਾਂਜੀ
ਫਿਰ ਬੰਦੇ ਦੀ ਲੇਬਰ ਪੈਂਦੀ ਆ, ਠੀਕ ਹੈ, ਜਿਹੜੇ ਬੰਦੇ ਰੱਖੇ ਆ ਅਸੀਂ ਉਹਨਾਂ ਦੀ ਲੇਬਰ ਪੈਂਦੀ ਆ।
ਜੀ।
ਫਿਰ ਜਿਹੜਾ ਮੁੰਡਾ ਪੋਲਸ਼ ਵਾਲਾ ਡੀਕੋ ਪੇਂਟ ਕਰਦਾ ਵਾ, ਆਹ ਦੇਖ ਲਓ ਡੀਕੋ ਪੇਂਟ ਹੁਣੀ ਕਰਕੇ ਆਈ ਆ, ਗਿੱਲੀ ਆ ਹਲੇ ਪੇਟੀ।
ਹਾਂਜੀ
ਸ਼ੋਰੂਮ ਤੁਸੀਂ ਦੇਖਿਆ ਉਧਰ ਖਾਲੀ ਪਿਆ, ਦੇਖੋ ਹਾਲੇ ਗਿੱਲਾ ਵਾ, ਠੀਕ ਹੈ ਜੀ।
ਹਾਂਜੀ
ਡੀਕੋ ਪੇਂਟ ਪਾ ਕੇ ਇਹਨਾਂ ਦੀ ਪੋਲਿਸ਼ ਦੀ ਤਾਂ ਸਾਡੀ ਮਤਲਬ ਕਾਰਾਗਰੀ ਪਾ ਕੇ ਤਾਂ ਇਹਦੇ ਉੱਤੇ ਘੱਟੋ ਨਹੀਂ ਘੱਟ ਤਾਂ ਤਿੰਨ ਹਜ਼ਾਰ ਰੁਪਈਆ ਸਾਡੀ ਲੇਬਰ ਚੜ੍ਹਦੀ ਆ, ਠੀਕ ਹੈ ਜੀ।
ਹਾਂਜੀ
ਹਰੇਕ ਬੰਦੇ ਨੂੰ ਆਹੀ ਗੱਲ ਦੱਸਣਾ ਚਾਹੁੰਦੇ ਆ, ਜਿਹੜੀ ਅਸੀਂ ਕੋਈ ਚੀਜ਼ ਦਿੰਦੇ ਆ ਉਹ ਨੈਚੁਰਲ ਤੇ ਐਨ ਕੁਆਲਿਟੀ ਵਾਲੀ ਦਿੰਦੇ ਆ।
ਹਾਂਜੀ,
ਅਸੀਂ ਉਹ ਚੀਜ਼ ਨਹੀਂ ਵੇਚ ਰਹੇ ਵੀ ਅਸੀਂ ਫਰਜ਼ ਕਰ ਲਓ ਦਸ ਹਜ਼ਾਰ ਦੇ ਬੈੱਡ ਦੇ ਦਈਏ, ਬਾਰਾਂ ਹਜ਼ਾਰ ਦਾ ਦੇ ਦਈਏ।
ਠੀਕ ਹੈ। ਹਾਂਜੀ
ਹਾਂ ਹਾਂ ਕੋਈ ਗਾਹਕ ਸਾਨੂੰ ਕਵੇ ਤਾਂ ਅਸੀਂ ਬਣਾ ਦੇਵਾਂਗੇ, ਮਤਲਬ ਅਸੀਂ ਇੱਦਾਂ ਨਹੀਂ ਕਰ ਸਕਦੇ ਵੀ ਅਗਲੇ ਨੂੰ ਵੀ ਫਰਜ਼ ਕਰ ਲਓ ਵੀਹ ਹਜ਼ਾਰ ਰੁਪਈਆ ਕਹਿ ਕੇ ਤਾਂ ਅਸੀਂ ਉਹਨੂੰ ਬਾਰਾਂ ਹਜ਼ਾਰ ਦੀ ਜਾਂ ਅਠਾਰਾਂ ਹਜ਼ਾਰ ਦੀ ਚੀਜ਼ ਦੇ ਦੇਵਾਂਗੇ, ਨਹੀਂ, ਇੱਦਾਂ ਨਹੀਂ ਕਰ ਸਕਦੇ। ਆਹ ਵੀ ਬੋਰਡ ਪਿਆ ਵਾ ਸਾਡੇ ਕੋਲ, ਜਿਹੜਾ ਫੈਕਟਰੀ ਦਾ ਬੋਰਡ ਪਿਆ ਵਾ, ਫੈਕਟਰੀ ਦੀ ਪਲਾਈ ਪਈ ਆ, ਦੇਖ ਲਓ ਸਾਰੀ ਮਤਲਬ ਪਲਾਈ ਫੈਕਟਰੀ ਦੀ ਆ, ਆਹ ਦੇਖ ਲਓ ਜੀ।
ਜੀ। ਹਾਂਜੀ ਜੀ।
ਆਹ ਬਾਰਾਂ ਐਮ ਐਮ ਦੀ ਅੱਧੀ ਦੀ ਪਲਾਈ ਪਾਉਂਦੇ ਆ, ਉਹ ਪਪੂਲਰ ਦਾ ਬੋਰਡ ਪਿਆ ਉੱਧਰ ਜਿਹੜਾ ਅਸੀਂ ਵਿੱਚ ਪਾਉਂਦੇ ਆ, ਜਿਹੜਾ ਮਰਜ਼ੀ ਆ ਕੇ ਕਾਰੀਗਰ ਨਾਲ ਲੈ ਆਓ, ਸਾਨੂੰ ਆ ਕੇ ਦੱਸ ਸਕਦਾ ਕਾਰੀਗਰ ਤਾਂ ਹਾਂ ਵੀ ਵਾਕਈ ਪਪੂਲਰ ਦਾ ਬੋਰਡ ਆ।
ਹਾਂਜੀ, ਜੀ।
ਜਿੰਨਾ ਵੀ ਕੰਮ ਹੁੰਦਾ ਮੁੰਡੇ ਲੱਗੇ ਆ ਤੇ ਡੇਕ ਦਾ ਪਾਵਾ ਲਾਉਂਦੇ ਆ ਤੇ ਪਪੂਲਰ ਦਾ ਸਾਰਾ ਬੋਰਡ ਆ ਤੇ ਉਹਦੀਆਂ ਟਾਂਚੀਆਂ ਪਪੂਲਰ ਦੀਆਂ।
ਹਾਂਜੀ।
ਫਿਰ ਇਹਨਾਂ ਤੇ ਖਰਚਾ ਫੈਵੀਕੋਲ ਦਾ, ਮੇਖਾਂ ਦਾ, ਕਬਜ਼ਿਆਂ ਦਾ, ਇਹ ਆਪਣੇ ਚੱਪੂਆਂ ਦਾ ਹਰੇਕ ਖਰਚਾ ਚੜਦਾ ਵਾ, ਹਨਾ ਜੀ।
ਜੀ।
ਕੋਈ ਬੰਦਾ ਇਦਾਂ ਨਹੀਂ ਹੈਗਾ ਵੀ ਆਪਣੇ ਪੱਲਿਓਂ ਪਾ ਕੇ ਦਊਂਗਾ, ਹਨਾ ਜੀ।
ਹਾਂਜੀ।
ਹੁਣ ਤੁਹਾਡੇ ਸਾਹਮਣੇ ਹੀ ਆ, ਕੋਈ ਨਹੀਂ ਇਦਾਂ ਦੀ ਆ ਸਾਡੇ ਕੋਲ ਉੱਲਾ ਹੈਗਾ ਹਾਂ ਵੀ ਅਸੀਂ ਉੱਦੇ ਝੂਠ ਬੋਲਦੇ ਆ, ਨਹੀਂ ਤਾਂ ਕੋਈ ਬੰਦਾ ਤੁਹਾਨੂੰ ਭਾਜੀ ਹੁਣੇ ਪਹਿਲਾਂ ਦੱਸਿਆ ਵੀ ਕੋਈ ਫੈਕਟਰੀ ਵਿੱਚ ਨਹੀਂ ਲਿਆਉਂਦਾ ਹੈਗਾ।
ਜੀ ਜੀ।
ਅਸੀਂ ਤੁਹਾਨੂੰ ਫੈਕਟਰੀ ਦੇ ਵਿੱਚ ਲਿਜਾ ਕੇ ਦਿਖਾ ਰਹੇ ਹਾਂ ਵੀ ਆਹ ਚੀਜ਼ ਅਸੀਂ ਵਰਤਦੇ।
ਹਾਂਜੀ ਹਾਂਜੀ। ਹਾਂ, ਤੁਸੀਂ ਇੱਕ ਕੁਆਲਿਟੀ ਵਾਈਜ਼ ਫਰਨੀਚਰ ਲੈਣਾ ਹੈਗਾ ਹੈ ਤਾਂ ਤੁਸੀਂ Balaji steel furniture showroom Phagwara ਦੇ ਵਿੱਚ ਆ ਸਕਦੇ ਆ। ਦੱਸਿਆ ਹੈਗਾ ਆ ਕਿ ਕਿੰਨੇ ਐਮ ਐਮ ਦੀ ਪਲਾਈ ਲੱਗਦੀ ਹੈਗੀ ਆ, ਕਿੰਨਾ ਇਹਨਾਂ ਤੇ ਖਰਚਾ ਆਉਂਦਾ ਹੈਗਾ ਆ, ਉਹ ਪੂਰਾ ਤੁਸੀਂ ਵੀਡੀਓ ਦੇ ਵਿੱਚ ਦੇਖਿਆ ਹੈਗਾ ਹੈ ਨਾ।
ਅਸੀਂ ਪਹਿਲੀ ਵੀਡੀਓ ਪਾਈ ਸੀ, ਪਹਿਲੀ ਵੀਡੀਓ ਤੋਂ ਸਾਨੂੰ ਇੰਨਾ ਪਿਆਰ ਮਿਲਿਆ, ਉਹਦੇ ਵਿੱਚ ਅਸੀਂ ਹਾਲੇ ਤੱਕ ਵੀ ਰਾਤ ਦੀਆਂ ਸ਼ਿਫਟਾਂ ਲਾ ਰਹੇ ਆ ਮੁੰਡੇ, ਉਹਦੇ ਵਿੱਚ ਹਾਲੇ ਵੀ ਸਾਡੇ ਤੋਂ ਕੰਮ ਨਹੀਂ ਪੂਰਾ ਹੁੰਦਾ।
ਹਾਂਜੀ। ਜੀ।
ਉਹ ਤੁਹਾਡੇ ਸਾਹਮਣੇ ਉਧਰ ਬਣਿਆ ਪਿਆ ਵਾ, ਅਸੀਂ ਨਾਲ ਦੀ ਨਾਲ ਇੱਥੋਂ ਤਿਆਰ ਕਰਕੇ ਭੇਜ ਰਹੇ ਆ।
ਹਾਂਜੀ।
ਸ਼ੋਰੂਮ ਵਿੱਚ ਹਾਲੇ ਸਾਡਾ ਮਾਲ ਜਾ ਨਹੀਂ ਰਿਹਾ, ਪਰ ਫੇਰ ਵੀ ਕਿਸੇ ਨੂੰ ਅਰਜੈਂਟ ਲੋੜ ਆ, ਉਹਨਾਂ ਨੂੰ ਉਸ ਟਾਈਮ ਦਿੱਤਾ ਜਾਊਗਾ।
ਹਾਂਜੀ।
ਇੱਕ ਦਿਨ ਉਹਨਾਂ ਦਾ ਆਰਡਰ ਤੇ ਲੈ ਕੇ ਦੂਜੇ ਤੀਜੇ ਦਿਨ ਦਿੱਤਾ ਜਾਊਗਾ। ਰਾਤ ਲਾਈਏ ਜੋ ਮਰਜ਼ੀ ਕਰੀਏ, ਉਹਨਾਂ ਨੂੰ ਉਹਨਾਂ ਦਾ ਕੰਮ ਦਿੱਤਾ ਜਾਊਗਾ।
ਠੀਕ ਹੈ।
ਹਾਂਜੀ।
ਤੇ ਜੇਕਰ ਤੁਸੀਂ ਕੁਆਲਿਟੀ ਦੇ ਵਿੱਚ ਫਰਨੀਚਰ ਲੈਣਾ ਚਾਹੁੰਦੇ ਆ ਤਾਂ ਤੁਸੀਂ ਬਾਲਾਜੀ ਸਟੀਲ ਫਰਨੀਚਰ ਸ਼ੋਰੂਮ ਦੇ ਵਿੱਚ ਆ ਸਕਦੇ ਆ। ਜਿਸ ਕਿਸੇ ਨੇ ਆਪਣੇ ਕਿਸੇ ਸੋਫੇ ਦੀ ਰਿਪੇਅਰ ਕਰਵਾਣੀ ਹੈਗੀ ਆ, ਉਹ ਵੀ ਇੱਥੇ ਆ ਕੇ ਕਰਵਾ ਸਕਦੇ ਹੈਗੇ ਨੇ। ਠੀਕ ਹੈ।
ਈਕੋ ਪੇਂਟ ਕੀਤਾ, ਗੱਦੀ ਉਹ ਪ੍ਰੋਪਰ ਭਰੀ ਉਹ ਆ। ਇਹਨੂੰ ਵੀ ਦੇਖ ਲਓ ਤੁਹਾਡੇ ਸਾਹਮਣੇ ਪਈ ਆ, ਤਿਆਰ ਹੋ ਕੇ ਉਧਰ ਢੋ ਜਾਣੀ ਆ, ਆਹ ਆਰਡਰ ਦੀ ਆ।
ਹਾਂਜੀ। ਹਾਂਜੀ।
ਇਹਨੂੰ ਵੀ ਉੱਨੀ ਐਮ ਐਮ ਦਾ ਬੋਰਡ ਲੱਗਾ, ਠੀਕ ਹੈ ਜੀ।
ਜੀ ਜੀ। ਠੀਕ ਹੈ।
ਅਸੀਂ ਆਹ ਦੇਖ ਲਓ ਜਿਹੜਾ ਰੰਗ ਵਰਤਦੇ ਆ ਜਾਂ ਡੀਕੋ ਪੇਂਟ ਵਰਤਦੇ ਆ, ਆਹ ਦੇਖ ਲਓ ਡੀਕੋ ਪੇਂਟ ਵਰਤਦੇ ਆ। ਤੁਹਾਨੂੰ ਮਤਲਬ ਓਰੀਜਨਲ ਚੀਜ਼ ਦਿਖਾਲਦੇ ਆ।
ਠੀਕ ਹੈ। ਓਰੀਜਨਲ। ਜੀ ਜੀ ਜੀ।
ਹਾਂਜੀ, ਮਤਲਬ ਉਹ ਨਹੀਂ ਸਾਡੇ ਵਿੱਚ ਹੈਗਾ ਵੀ ਆਹ ਚੀਜ਼ ਆਪਾਂ ਕਹਿ ਕੇ ਰੱਬ ਦਿਖਾ ਲਈਏ ਕੁਝ ਹੋਰ, ਠੀਕ ਹੈ ਜੀ।
ਹਾਂਜੀ।
ਉਹ ਬਾਕੀ ਦੇਖੋ ਤੁਹਾਡੇ ਸਾਹਮਣੇ ਗੰਨ ਵੱਜ ਰਹੀ ਆ ਤਾਂ ਸਾਰੇ ਓਰੀਜਨਲ ਪਾਲਿਸ਼ ਹੋ ਰਹੀ ਆ।
ਹਾਂਜੀ।
ਹਾਂਜੀ, ਆਹ ਦੇਖ ਲਓ ਮੈਡਮ ਜੀ, ਤੁਹਾਡੇ ਸਾਹਮਣੇ ਢੋਆਂ ਬਣ ਰਹੀਆਂ ਵਾ, ਪਪੂਲਰ ਦੇ ਬੋਰਡ ਦੇ ਵਿੱਚ ਬਣ ਰਹੀਆਂ ਵਾ, ਠੀਕ ਹੈ ਜੀ।
ਠੀਕ ਹੈ।
ਨਾਲ ਦੀ ਨਾਲ ਹੀ ਸਮਾਨ ਤਿਆਰ ਕਰਕੇ ਨਾਲ ਦੀ ਨਾਲ ਹੀ ਅਸੀਂ ਮਤਲਬ ਵੇਚ ਭੇਜ ਰਹੇ ਆ।
ਠੀਕ।
ਮਤਲਬ ਸਾਡੇ ਕੋਲ ਇੰਨਾ ਕੁ ਟਾਈਮ ਆ ਵੀ ਅਸੀਂ ਅਗਲੇ ਨੂੰ ਸਮਾਨ ਟਾਈਮ ਤੇ ਭੇਜ ਸਕੀਏ, ਠੀਕ ਹੈ ਜੀ।
ਠੀਕ ਹੈ।
ਇਹਦੇ ਵਿੱਚ ਸਾਡੀ ਮਾਲਕ ਦੀ ਬਹੁਤ ਵੱਡੀ ਮਤਲਬ ਯੋਗਦਾਨ ਆ ਵੀ ਜਿਨ੍ਹਾਂ ਨੂੰ ਆਹੀ ਸਾਨੂੰ ਕੰਮ ਕਿਹਾ ਵਾ ਵੀ ਜਿਹੜੀ ਚੀਜ਼ ਵੇਚਣੀ ਆ ਤੇ ਵਧੀਆ ਵੇਚਣੀ ਆ, ਤਾਂ ਨਹੀਂ ਤਾਂ ਆਪਣਾ ਸ਼ੋਰੂਮ ਆ, ਕੋਈ ਕਿਰਾਏ ਤੇ ਨਹੀਂ ਹੈਗਾ ਵੀ ਪਈ ਆ ਤਾਂ ਅੰਦਰ ਪਈ ਆ, ਪੈਸੇ ਲੱਗਿਆ ਤਾਂ ਅੰਦਰ ਪਏ ਆ।
ਜੀ।
ਸਾਡਾ ਸਾਰਿਆਂ ਨਾਲੋਂ ਮੇਨ ਮਕਸਦ ਆਹੀ ਆ ਵੀ ਕੋਈ ਵੀ ਬੰਦਾ ਕੋਈ ਵੀ ਸਮਾਨ ਲੈਂਦਾ ਵਾ, ਆਹ ਸੋਚ ਸਮਝ ਕੇ ਲਵੇ, ਹਾਂ ਵੀ ਆਪਾਂ ਇੱਕ ਵਾਰੀ ਪੈਸੇ ਲਾਉਣੇ ਆ, ਆਪਾਂ ਬਾਰ-ਬਾਰ ਪੈਸੇ ਨਹੀਂ ਲੱਗਦੇ।
ਪੈਸੇ ਲਾਉਣੇ। ਹਾਂਜੀ।
ਆਪਣੇ ਕੰਨਿਆਦਾਨ ਕਰਨਾ ਵਾ ਤੇ ਉਹ ਚੀਜ਼ ਲਊਂਗਾ ਤੇ ਆਹ ਚੀਜ਼ ਦੀ ਦਸ ਸਾਲ ਦੀ ਗਾਰੰਟੀ ਦਿੱਤੀ ਜਾਊਗੀ ਜੀ ਮੇਨ
ਹਾਂਜੀ। ਤੇ ਜੋ ਮਤਲਬ ਫਰਨੀਚਰ ਹੈਗਾ ਉਸ ਦੀ ਤੁਸੀਂ ਦਸ ਸਾਲ ਦੀ ਗਾਰੰਟੀ ਦਿੰਦੇ ਪਏ।
ਦਵਾਂਗੇ। ਹਾਂਜੀ,
ਠੀਕ ਹੈ।
ਆਹ ਦੇਖੋ ਜੀ ਫਾਈਵ ਸੀਟਰ ਸੋਫਾ। ਆਹ ਮੁੰਡਾ ਮਤਲਬ ਕਾਰੀਗਰ ਅਸੀਂ ਮੰਗਾਇਆ ਵਾ, ਇਹਦਾ ਕਾਰੀਗਰ ਬਹੁਤ ਮੁੰਡਾ ਮਤਲਬ ਇੰਟੈਲੀਜੈਂਟ ਤੇ ਮਤਲਬ ਬਹੁਤ ਵਧੀਆ ਤਰੀਕੇ ਨਾਲ ਕੰਮ ਕਰਦਾ ਵਾ, ਬਹੁਤ ਨੌਲੇਜ ਨਾਲ ਕੰਮ ਕਰਦਾ। ਜੋ ਵੀ ਕੱਪੜਾ ਲਾਉਂਦੇ ਆ, ਦੇਖੋ ਤੁਹਾਡੇ ਸਾਹਮਣੇ ਆ, ਤੁਹਾਡੇ ਸਾਹਮਣੇ ਕੱਪੜਾ ਲੱਗਾ ਵਾ। ਜੋ ਕੱਪੜਾ ਗਾਹਕ ਨੂੰ ਦਿਖਾ ਲਿਆ ਵਾ, ਇੰਨਾ ਮੋਟਾ ਕੱਪੜਾ ਵਾ, ਇੰਨਾ ਹੀ ਮੋਟਾ ਕੱਪੜਾ ਇਹਨੂੰ ਲੱਗਾ ਵਾ। ਤੇ ਜਿਹੜੀ ਗੱਦੀ ਆ, ਆਹ ਦੇਖ ਲਓ ਇਹ ਗੱਦੀ ਤੇ ਕੰਪਨੀ ਦੀ ਗੱਦੀ ਆ ਜੀ। ਆਹ ਲਓ, ਆਹ ਦੇਖ ਲਓ ਡੈਕਸੀ ਆ, ਆਹ ਜਿਹੜੀ ਡੈਕਸੀ ਆ ਪੰਜਾਹ ਡੈਕਸੀ ਆ, ਤੁਸੀਂ ਦੇਖ ਸਕਦੇ ਆ। ਦੇਖੋ ਲਾਗੇ ਕੈਮਰਾ ਮਾਰੋ, ਆਹ ਦੇਖੋ ਜੀ ਪੰਜਾਹ ਡੈਕਸੀ ਦੀ ਗੱਦੀ ਆ। ਚਾਲੀ ਪੰਜਾਹ ਤੋਂ ਘੱਟ ਇਹ ਡੈਕਸੀ ਦੀ ਗੱਦੀ ਨਹੀਂ ਪਾਉਂਦੇ ਵੀ ਉਹਦਾ ਕਹਤੇ ਵੀ ਕੋਈ ਵੀ ਸਾਨੂੰ ਉਲਾਂਭਾ ਨਾ ਆਵੇ।
ਜੀ, ਹਾਂਜੀ,
ਸਿਰਫ ਇੱਕ ਹੋਰ ਇੱਕ ਬੇਨਤੀ ਕਰਨਾ ਚਾਹੁੰਦੇ ਆ ਕਿ ਸਾਡੇ ਕੋਲ ਨਾ ਐਕਚੁਅਲੀ ਆਰਡਰ ਬਹੁਤ ਜ਼ਿਆਦਾ ਆਏ ਹੋਏ ਹੋਏ ਆ।
ਠੀਕ ਹੈ।
ਸਾਨੂੰ ਨਾ ਸਿਰਫ ਵਰਕਰਾਂ ਦੀ ਲੋੜ ਆ, ਕਾਰਪੈਂਟਰ ਦੀ ਲੋੜ ਆ, ਪੋਲਿਸ਼ਮੈਨ ਦੀ ਲੋੜ ਆ, ਸੋਫੇ ਦੀ ਲੋੜ ਆ, ਤਾਂ ਇੱਕ ਕੰਪਿਊਟਰ 'ਤੇ ਲੋੜ ਆ।
ਤੇ ਇੱਥੇ ਜੋ ਵਰਕਰਸ ਹੈਗੇ ਨੇ ਉਹਨਾਂ ਦੀ ਵੀ ਲੋੜ ਹੈਗੀ ਹੈ। ਜੇਕਰ ਕਿਸੇ ਨੇ ਕੰਟੈਕਟ ਕਰਨਾ ਹੋਵੇ ਤਾਂ ਜੋ ਇਹਨਾਂ ਦਾ ਨੰਬਰ ਹੈਗਾ ਆ ਉਹ ਸਕਰੀਨ ਉੱਪਰ ਸ਼ੋ ਹੋ ਰਿਹਾ, ਤੁਸੀਂ ਉੱਤੇ ਕੰਟੈਕਟ ਕਰਕੇ ਇਹਨਾਂ ਕੋਲੋਂ ਜਾਣਕਾਰੀ ਲੈ ਸਕਦੇ ਆ।
ਆ ਬਾਲਾ ਜੀ ਪਾਰਲਰ ਵੀ ਮੈਂ ਕਿਹਾ ਸਾਡਾ ਆਪਣਾ ਹੀ ਆ, ਜਿਹੜੀਆਂ ਕੁੜੀਆਂ ਗਰੀਬ ਕੁੜੀਆਂ ਆਪਾਂ ਤਿਆਰ ਕਰੀ ਆ, ਠੀਕ ਹੈ ਜੀ। ਉਸ ਤੋਂ ਬਾਅਦ ਆ ਪ੍ਰਦੂਸ਼ਣ ਚੈੱਕ, ਬਾਲਾ ਜੀ ਪ੍ਰਦੂਸ਼ਣ ਚੈੱਕ ਸੈਂਟਰ, ਇਹ ਵੀ ਆਪਣਾ ਹੀ ਆ। ਇਹ ਵੀ ਘੱਟ ਰੇਟ 'ਤੇ, ਜਿੱਦਾਂ ਕੋਈ ਪਚਾਨਵੇਂ ਸੌ ਦੀ ਇੰਸ਼ੋਰੈਂਸ ਆ, ਉਹ ਆਪਾਂ ਪਚਾਸੀ ਸੌ ਰੁਪਏ 'ਚ ਕਰੀਦੀ ਆ। ਜਿਹੜੀ ਤਰਤਾਲੀ ਸੌ ਰੁਪਏ ਦੀ ਆ, ਉਹ ਅਸੀਂ ਸੈਂਤੀ ਸੌ 'ਚ ਕਰੀਦੀ ਆ। ਜਿਹੜੀ ਪੱਚੀ ਸੌ ਰੁਪਏ ਦੀ ਆ, ਉਹ ਆਪਾਂ ਇੱਕੀ ਸੌ 'ਚ ਕਰੀਦੀ ਆ। ਉਹ 'ਚ ਵੀ ਫਾਇਦੇ ਆ ਤੁਹਾਡੇ। ਧੰਨਵਾਦ ਜਿਹੜਾ ਤੁਸੀਂ ਕੀਮਤੀ ਸਮਾਂ ਦਿੱਤਾ ਸਾਡੇ ਨੂੰ, ਬਹੁਤ thank you, ਧੰਨਵਾਦ ਤੁਹਾਡਾ।
ਜੇਕਰ ਤੁਸੀਂ ਆਪਣੇ ਬਿਜ਼ਨਸ ਰਿਲੇਟਡ YouTube video ਬਣਵਾਉਣਾ ਚਾਹੁੰਦੇ ਹੋ ਜਾਂ ਫਿਰ Facebook, Insta, YouTube ads ਚਲਾਉਣਾ ਚਾਹੁੰਦੇ ਹੋ ਤਾਂ ਤੁਸੀਂ ਵੀਡੀਓ ਵਿੱਚ ਦਿੱਤੇ ਹੋਏ WhatsApp number, ਹਾਂਜੀ ਓਨਲੀ WhatsApp number ਤੇ ਕੰਟੈਕਟ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ। ਜੇਕਰ ਤੁਸੀਂ ਫਰਨੀਚਰ ਰਿਲੇਟਡ ਕੋਈ ਜਾਣਕਾਰੀ ਲੈਣਾ ਚਾਹੁੰਦੇ ਹੋ, ਤੁਹਾਨੂੰ ਵਿਦ ਐਡਰੈਸ ਸਕਰੀਨ ਉੱਪਰ ਨੰਬਰ ਸ਼ੋ ਹੋ ਰਹੇ ਨੇ, ਤੁਸੀਂ ਕੰਟੈਕਟ ਕਰਕੇ ਜਾਣਕਾਰੀ ਲੈ ਸਕਦੇ ਹੋ।
ਹਾਂਜੀ, ਇਹ ਸੀ ਅੱਜ ਦੀ ਵੀਡੀਓ। ਇਸੇ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਈਓ, ਨਾਲ ਹੀ ਬੈਲ ਆਈਕਨ ਪ੍ਰੈਸ ਕਰ ਦਿਓ, ਜਿਹਦੇ ਨਾਲ ਮੈਂ ਜੋ ਵੀ ਵੀਡੀਓ ਅਪਲੋਡ ਕਰਾਂਗੀ ਉਸ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਏਗਾ। Thanks for watching my video.